ਤੁਸੀਂ ਇੱਕ ਜਦੋਂ ਕਿਸੇ ਪਰਿਵਾਰ ਦਾ ਇੱਕ ਵਿਅਕਤੀ ਡਰੱਗ ਐਡਿਕਟ ਹੋ ਜਾਂਦਾ ਹੈ ਤਾਂ ਉਸ ਪਰਿਵਾਰ ਦੀ ਭੂਮਿਕਾ ਕਿੰਨੀ ਅਹਿਮ ਹੁੰਦੀ ਹੈ?
ਹਾਂਜੀ। ਪਰਿਵਾਰ ਦੀ ਬਹੁਤ ਭੂਮਿਕਾ ਹੈਗੀ ਹੈ, ਕਿਉਂਕਿ ਐਡਿਕਸ਼ਨ ਦੇ ਇੱਕ ਕਾਰਨਾਂ ਦੇ ਵਿੱਚ ਇੱਕ ਕਾਰਨ ਇਹ ਹੈ ਮਾਡਲਿੰਗ।
ਹੂੰ
ਮਾਡਲਿੰਗ ਮਤਲਬ ਕਿ ਬੰਦਾ ਅਹ, ਕਿਸੇ ਦੇ ਬਿਹੇਵੀਅਰ ਨੂੰ ਦੇਖ ਕੇ ਐਡਿਕਸ਼ਨ ਸ਼ੁਰੂ ਕਰਦਾ।
ਹੂੰ
ਹੁਣ ਕਿਸੇ ਦੇ ਪਿਤਾ ਜੀ, ਮੇਰੇ ਕੋਲ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਨੇ, ਮੇਰੇ ਦਾਦਾ ਵੀ ਫੀਮ ਲੈਂਦਾ ਸੀ, ਉਦੋਂ ਉਹਦਾ ਬਾਪ ਜਿਹੜਾ ਹੈਗਾ ਉਹ ਕੁਝ ਹੋਰ ਲੈਂਦਾ ਸੀ, ਭੁੱਕੀ ਵਗੈਰਾ, ਤੇ ਮੁੰਡਾ ਚਿੱਟਾ ਲਾ ਰਿਹਾ।
ਹੂੰ
ਸੋ ਓਵਰ ਦਾ ਜਨਰੇਸ਼ਨਸ ਹੈ। ਹੁਣ ਇਹ ਜੈਨੇਟਿਕ ਨਹੀਂ ਹੈ, ਐਨਵਾਇਰਮੈਂਟਲ ਹੈ, ਮਤਲਬ ਪਰਿਵਾਰ ਦੇ ਵਿੱਚ ਹੀ ਚੀਜ਼ਾਂ ਇਹ ਯੂਜ਼ ਹੋ ਰਹੀਆਂ।
ਹੂੰ ਹੂੰ
ਸੋ ਪਰਿਵਾਰ ਦਾ ਤਾਂ ਬਹੁਤ ਵੱਡਾ ਰੋਲ ਹੈ। ਦੂਸਰੀ ਗੱਲ, ਜਦ ਬੰਦਾ ਟ੍ਰੀਟਮੈਂਟ ਲੈਂਦਾ ਹੈ ਤਾਂ ਉਦੋਂ ਉਹਨੂੰ ਪਰਿਵਾਰ ਦੀ ਬਹੁਤ ਜ਼ਿਆਦਾ ਮੋਰਲ, ਸਾਈਕੋਲੋਜੀਕਲ, ਸੋਸ਼ਲ ਸਪੋਰਟ ਚਾਹੀਦੀ ਹੁੰਦੀ ਹੈ, ਠੀਕ ਹੈ।
ਹੂੰ ਹੂੰ
ਔਰ ਜਨਰਲੀ ਇੱਥੇ ਕਮੀ ਵੀ ਰਹਿੰਦੀ ਹੈ।
ਹੂੰ
ਟ੍ਰੀਟਮੈਂਟ ਦੀ ਕਮੀ ਇਹ ਹੈ ਕਿ ਜਦ ਐਡਿਕਟ ਤੁਹਾਡੇ ਕੋਲੇ ਆਂਦਾ ਹੈ ਟ੍ਰੀਟਮੈਂਟ ਲੈਣ ਵਾਸਤੇ, ਉਦੋਂ ਉਹ ਉਹਦੇ ਚ ਪਤਾ ਲੱਗ ਰਿਹਾ ਹੁੰਦਾ ਕਿ ਨਾ ਉਹਦੇ ਫੈਮਿਲੀ ਮੈਂਬਰਸ ਨੂੰ, ਨਾ ਉਹਨੂੰ ਆਪ ਨੂੰ, ਉਹ ਟ੍ਰੀਟਮੈਂਟ ਲੈਣ ਚ ਇੰਨੇ ਜ਼ਿਆਦਾ ਪੈਸ਼ਨੇਟ ਨਹੀਂ ਹੁੰਦੇ।
ਹੂੰ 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 ਹੂੰ
ਚਿੱਟਾ ਲੱਭਣ ਲਈ ਤਾਂ ਉਹ ਚਲੇ ਜਾਣਗੇ, ਹੁਣੀ ਪਤਾ ਨਹੀਂ ਕਿੱਥੇ ਚਲੇ ਜਾਣਗੇ, ਬਾਰਡਰ ਤੱਕ ਵੀ ਜਾ ਸਕਦੇ ਆ, ਰਾਜਸਥਾਨ ਜਾ ਕੇ ਭੁੱਕੀ ਲਿਆ ਸਕਦੇ ਆ, ਪਰ ਟ੍ਰੀਟਮੈਂਟ ਲੈਣ ਵਾਸਤੇ ਲੋਕਾਂ 'ਚ ਉਹ ਐਨਰਜੀ, ਉਹ ਐਂਥੂਸੀਆਜ਼ਮ, ਓਨਾ ਉਤਸ਼ਾਹ ਨਹੀਂ ਹੈਗਾ।
ਲੋਕ ਚਾਹੁੰਦੇ ਨਹੀਂ।
ਉਹ ਲੋਕ ਚਾਹੁੰਦੇ ਨਹੀਂ ਹੈਗੇ ਉਸ ਤਰੀਕੇ। ਲੋਕਾਂ ਨੂੰ ਹੁੰਦਾ ਕਿ ਇਮੀਡੀਏਟਲੀ ਹੁਣੀ ਹੋ ਜਾਵੇ। ਇਨੀਸ਼ੀਅਲੀ ਉਹਨਾਂ ਦੇ ਐਡਿਕਸ਼ਨ 'ਚ ਲੱਗਣ ਦੇ ਕਾਰਨ ਵੀ ਇਹੀ ਸੀਗੇ ਕਿ ਉਹ ਇਮੀਡੀਏਟ ਗ੍ਰੈਟੀਫਿਕੇਸ਼ਨ ਚਾਹੁੰਦੇ ਸੀਗੇ, ਛੋਟੀ ਛੋਟੀ ਗੱਲ ਤੇ ਮੈਨੂੰ ਹੁਣੀ ਖੁਸ਼ੀ ਮਿਲ ਜਾਵੇ, ਮੈਨੂੰ ਹੁਣੀ ਇਸ ਚੀਜ਼ ਦਾ ਸੋਲੂਸ਼ਨ ਮਿਲ ਜਾਵੇ।
ਹੂੰ ਹੂੰ
ਉਹ ਹੁੰਦਾ ਨਹੀਂ, ਅਸਲੀ ਜ਼ਿੰਦਗੀ 'ਚ ਨਹੀਂ ਹੁੰਦਾ। ਉਹ ਉਸ ਵਕਤ ਆਪਣੀ ਅੱਖਾਂ ਦੇ ਉੱਤੇ ਹੋਰ ਪਰਦਾ ਪਾ ਲੈਂਦੇ ਆ। ਉਹ ਪਰਦਾ ਜਦ ਕਦੇ ਉਤਰਦਾ ਤਾਂ ਜ਼ਿੰਦਗੀ ਦਿਖਾਈ ਦਿੰਦੀ ਹੈ।
ਹੂੰ
ਜਦ ਜ਼ਿੰਦਗੀ ਦਿਖਦੀ ਹੈ ਤਾਂ ਪਤਾ ਲੱਗਦਾ ਕਿ ਯਾਰ ਇੱਥੇ ਤਾਂ ਚੰਗੇ ਭਲੇ ਬੰਦੇ ਨੂੰ ਵੀ ਨੀਂਦ ਨਹੀਂ ਆਉਂਦੀ, ਇਹਨੇ ਕਿਹੜਾ ਗੋਲੀ ਖਾਧੀ ਹੋਈ ਹੈ।
ਤੁਸੀਂ ਇੱਕ ਜਦੋਂ ਕਿਸੇ ਪਰਿਵਾਰ ਦਾ ਇੱਕ ਵਿਅਕਤੀ ਡਰੱਗ ਐਡਿਕਟ ਹੋ ਜਾਂਦਾ ਹੈ ਤਾਂ ਉਸ ਪਰਿਵਾਰ ਦੀ ਭੂਮਿਕਾ ਕਿੰਨੀ ਅਹਿਮ ਹੁੰਦੀ ਹੈ?
ਹਾਂਜੀ। ਪਰਿਵਾਰ ਦੀ ਬਹੁਤ ਭੂਮਿਕਾ ਹੈਗੀ ਹੈ, ਕਿਉਂਕਿ ਐਡਿਕਸ਼ਨ ਦੇ ਇੱਕ ਕਾਰਨਾਂ ਦੇ ਵਿੱਚ ਇੱਕ ਕਾਰਨ ਇਹ ਹੈ ਮਾਡਲਿੰਗ।
ਹੂੰ
ਮਾਡਲਿੰਗ ਮਤਲਬ ਕਿ ਬੰਦਾ ਅਹ, ਕਿਸੇ ਦੇ ਬਿਹੇਵੀਅਰ ਨੂੰ ਦੇਖ ਕੇ ਐਡਿਕਸ਼ਨ ਸ਼ੁਰੂ ਕਰਦਾ।
ਹੂੰ
ਹੁਣ ਕਿਸੇ ਦੇ ਪਿਤਾ ਜੀ, ਮੇਰੇ ਕੋਲ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਨੇ, ਮੇਰੇ ਦਾਦਾ ਵੀ ਫੀਮ ਲੈਂਦਾ ਸੀ, ਉਦੋਂ ਉਹਦਾ ਬਾਪ ਜਿਹੜਾ ਹੈਗਾ ਉਹ ਕੁਝ ਹੋਰ ਲੈਂਦਾ ਸੀ, ਭੁੱਕੀ ਵਗੈਰਾ, ਤੇ ਮੁੰਡਾ ਚਿੱਟਾ ਲਾ ਰਿਹਾ।
ਹੂੰ
ਸੋ ਓਵਰ ਦਾ ਜਨਰੇਸ਼ਨਸ ਹੈ। ਹੁਣ ਇਹ ਜੈਨੇਟਿਕ ਨਹੀਂ ਹੈ, ਐਨਵਾਇਰਮੈਂਟਲ ਹੈ, ਮਤਲਬ ਪਰਿਵਾਰ ਦੇ ਵਿੱਚ ਹੀ ਚੀਜ਼ਾਂ ਇਹ ਯੂਜ਼ ਹੋ ਰਹੀਆਂ।
ਹੂੰ ਹੂੰ
ਸੋ ਪਰਿਵਾਰ ਦਾ ਤਾਂ ਬਹੁਤ ਵੱਡਾ ਰੋਲ ਹੈ। ਦੂਸਰੀ ਗੱਲ, ਜਦ ਬੰਦਾ ਟ੍ਰੀਟਮੈਂਟ ਲੈਂਦਾ ਹੈ ਤਾਂ ਉਦੋਂ ਉਹਨੂੰ ਪਰਿਵਾਰ ਦੀ ਬਹੁਤ ਜ਼ਿਆਦਾ ਮੋਰਲ, ਸਾਈਕੋਲੋਜੀਕਲ, ਸੋਸ਼ਲ ਸਪੋਰਟ ਚਾਹੀਦੀ ਹੁੰਦੀ ਹੈ, ਠੀਕ ਹੈ।
ਹੂੰ ਹੂੰ
ਔਰ ਜਨਰਲੀ ਇੱਥੇ ਕਮੀ ਵੀ ਰਹਿੰਦੀ ਹੈ।
ਹੂੰ
ਟ੍ਰੀਟਮੈਂਟ ਦੀ ਕਮੀ ਇਹ ਹੈ ਕਿ ਜਦ ਐਡਿਕਟ ਤੁਹਾਡੇ ਕੋਲੇ ਆਂਦਾ ਹੈ ਟ੍ਰੀਟਮੈਂਟ ਲੈਣ ਵਾਸਤੇ, ਉਦੋਂ ਉਹ ਉਹਦੇ ਚ ਪਤਾ ਲੱਗ ਰਿਹਾ ਹੁੰਦਾ ਕਿ ਨਾ ਉਹਦੇ ਫੈਮਿਲੀ ਮੈਂਬਰਸ ਨੂੰ, ਨਾ ਉਹਨੂੰ ਆਪ ਨੂੰ, ਉਹ ਟ੍ਰੀਟਮੈਂਟ ਲੈਣ ਚ ਇੰਨੇ ਜ਼ਿਆਦਾ ਪੈਸ਼ਨੇਟ ਨਹੀਂ ਹੁੰਦੇ।
ਹੂੰ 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 ਹੂੰ
ਚਿੱਟਾ ਲੱਭਣ ਲਈ ਤਾਂ ਉਹ ਚਲੇ ਜਾਣਗੇ, ਹੁਣੀ ਪਤਾ ਨਹੀਂ ਕਿੱਥੇ ਚਲੇ ਜਾਣਗੇ, ਬਾਰਡਰ ਤੱਕ ਵੀ ਜਾ ਸਕਦੇ ਆ, ਰਾਜਸਥਾਨ ਜਾ ਕੇ ਭੁੱਕੀ ਲਿਆ ਸਕਦੇ ਆ, ਪਰ ਟ੍ਰੀਟਮੈਂਟ ਲੈਣ ਵਾਸਤੇ ਲੋਕਾਂ 'ਚ ਉਹ ਐਨਰਜੀ, ਉਹ ਐਂਥੂਸੀਆਜ਼ਮ, ਓਨਾ ਉਤਸ਼ਾਹ ਨਹੀਂ ਹੈਗਾ।
ਲੋਕ ਚਾਹੁੰਦੇ ਨਹੀਂ।
ਉਹ ਲੋਕ ਚਾਹੁੰਦੇ ਨਹੀਂ ਹੈਗੇ ਉਸ ਤਰੀਕੇ। ਲੋਕਾਂ ਨੂੰ ਹੁੰਦਾ ਕਿ ਇਮੀਡੀਏਟਲੀ ਹੁਣੀ ਹੋ ਜਾਵੇ। ਇਨੀਸ਼ੀਅਲੀ ਉਹਨਾਂ ਦੇ ਐਡਿਕਸ਼ਨ 'ਚ ਲੱਗਣ ਦੇ ਕਾਰਨ ਵੀ ਇਹੀ ਸੀਗੇ ਕਿ ਉਹ ਇਮੀਡੀਏਟ ਗ੍ਰੈਟੀਫਿਕੇਸ਼ਨ ਚਾਹੁੰਦੇ ਸੀਗੇ, ਛੋਟੀ ਛੋਟੀ ਗੱਲ ਤੇ ਮੈਨੂੰ ਹੁਣੀ ਖੁਸ਼ੀ ਮਿਲ ਜਾਵੇ, ਮੈਨੂੰ ਹੁਣੀ ਇਸ ਚੀਜ਼ ਦਾ ਸੋਲੂਸ਼ਨ ਮਿਲ ਜਾਵੇ। ਉਹ ਹੁੰਦਾ ਨਹੀਂ, ਅਸਲੀ ਜ਼ਿੰਦਗੀ 'ਚ ਨਹੀਂ ਹੁੰਦਾ। ਉਹ ਉਸ ਵਕਤ ਆਪਣੀ ਅੱਖਾਂ ਦੇ ਉੱਤੇ ਹੋਰ ਪਰਦਾ ਪਾ ਲੈਂਦੇ ਆ। ਉਹ ਪਰਦਾ ਜਦ ਕਦੇ ਉਤਰਦਾ ਤਾਂ ਜ਼ਿੰਦਗੀ ਦਿਖਾਈ ਦਿੰਦੀ ਹੈ। ਜਦ ਜ਼ਿੰਦਗੀ ਦਿਖਦੀ ਹੈ ਤਾਂ ਪਤਾ ਲੱਗਦਾ ਕਿ ਯਾਰ, ਇੱਥੇ ਤਾਂ ਚੰਗੇ ਭਲੇ ਬੰਦੇ ਨੂੰ ਵੀ ਨੀਂਦ ਨਹੀਂ ਆਉਂਦੀ, ਇਹਨੇ ਕਿਹੜਾ ਗੋਲੀ ਖਾਧੀ ਹੋਈ ਹੈ।